ਇੱਥੇ ਕਰ ਲਓ ਬੇਦੀ ਸਾਹਿਬ, ਇੱਥੇ ਆ ਜਾਓ, ਅੱਗੇ ਆ ਜਾਓ, ਇੱਧਰ ਨੂੰ ਮੂੰਹ ਕਰ ਲਓ ਨਾ ਭਾਈ, ਥੋੜਾ ਜਿਹਾ ਅੱਗੇ ਆ ਜਾਓ। ਇੱਥੇ।
ਸੰਤ ਜੀ, ਬਾਹਰ ਆਓ, ਬਾਹਰ, ਬਾਹਰ ਆਓ।
ਇਹ ਬੰਦਾ ਹਰ ਵਾਰੀ ਕੋਲਡ ਡਰਿੰਕ।
ਫਿਰ ਸਾਰੇ ਕਹਿੰਦੇ ਵੋਟਾਂ ਲਾ ਕੇ ਕਿਉਂ ਘੁੰਮਣੇ ਆਈ।
ਆਮ ਆਦਮੀ ਪਾਰਟੀ
ਬਸ ਹੋ ਗਿਆ।
ਇੱਧਰ ਨੂੰ ਭਾਈ, ਇੱਧਰ ਭਾਈ, ਇੱਧਰ।
ਮੈਨੂੰ ਪਤਾ ਜੀ।
ਇਹਨਾਂ ਨੂੰ ਪੁੱਛਣਾ ਹੋ ਗਈ।
ਧੰਨਵਾਦ।
ਇਹ ਬੰਦਾ ਹਰ ਵਾਰੀ ਕੋਲਡ ਡਰਿੰਕ।
ਰੰਧਾਵਾ ਸਾਹਿਬ।
ਦੇਖੋ, ਪਿਛਲੇ ਦਿਨੀ ਜਿਹੜੀ ਬਾਈ ਇਲੈਕਸ਼ਨ ਡੇਰਾ ਬਾਬਾ ਨਾਨਕ ਦੀ ਹੋ ਕੇ ਹਟੀ ਹੈ, ਉਹਦੇ 'ਚ ਬੜੀ ਵੱਡੀ ਪੱਧਰ ਤੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਸੰਦ ਕੀਤਾ ਹੈ ਔਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਮੈਨੂੰ ਪਾਰਟੀ ਨੇ ਬਣਾਇਆ ਸੀ। ਮੈਨੂੰ ਬੜੀ ਵੱਡੀ ਪੱਧਰ ਤੇ ਜਿਹੜੀ ਜਿੱਤ ਦਵਾਈ ਹੈ, ਉਹਦੇ ਵਿੱਚ ਕਲਾਨੌਰ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਮੈਂ ਜਿੰਨਾ ਕਲਾਨੌਰ ਵਾਲਿਆਂ ਮੇਰੀ ਇੱਜ਼ਤ ਰੱਖੀ ਹੈ, ਮੈਂ ਹਮੇਸ਼ਾ ਹੀ ਕਲਾ ਕਲਾਨੌਰ ਵਾਲਿਆਂ ਦਾ ਰਿਣੀ ਰਹੂੰਗਾ। ਇਹ ਤਾਂ ਇੱਕ ਧੰਨਵਾਦੀ ਦੌਰਾ ਹੈ ਕਿ ਮੈਂ ਧੰਨਵਾਦ ਮੇਰਾ ਫਰਜ਼ ਬਣਦਾ ਕਰਨਾ ਹੈ। ਬਾਕੀ ਕਰਜ਼ ਬਹੁਤ ਜ਼ਿਆਦਾ ਸਿਰ ਤੇ ਹੈ ਕਲਾਨੌਰ ਵਾਲਿਆਂ ਦਾ। ਕੋਸ਼ਿਸ਼ ਕਰਾਂਗਾ ਕਿ ਇਹ ਇਹ ਕਰਜ਼ ਨੂੰ ਉਤਾਰਨ ਦੀ ਹਰ ਸੰਭਵ ਕੋਸ਼ਿਸ਼ ਕਰਾਂਗਾ।
ਤੇਰਾਂ ਕਰੋੜ ਦੇ ਟੈਂਡਰ ਜਿਹੜੇ ਨੇ, ਉਹਨਾਂ ਬਾਰੇ ਵੀ
ਪੰਚਾਇਤ ਦੀ ਇਲੈਕਸ਼ਨ ਐਤਕੀ ਕਰਾਓਗੇ ਕਿ ਜਾਂ?
ਬਿਲਕੁਲ ਜੀ, ਮੈਂ ਥੋੜੇ ਸਮੇਂ 'ਚ ਹੀ ਜਿਹੜੀ ਵਾਰਡਬੰਦੀ ਕਰਾਉਣ ਜਾ ਰਿਹਾ ਕਲਾਨੌਰ ਦੀ। ਵਾਰਡਬੰਦੀ ਵੀ ਹੋਏਗੀ, ਇੱਥੇ ਇਲੈਕਸ਼ਨ ਵੀ ਹੋਏਗੀ। ਲਗਭਗ ਤੇਰਾਂ ਕਰੋੜ ਰੁਪਏ ਦੇ ਟੈਂਡਰ ਜਿਹੜੇ ਹੋ ਚੁੱਕੇ ਨੇ ਕਲਾਨੌਰ ਤੇ, ਜਿਹਦੇ ਵਿੱਚ ਮੈਂ ਚਾਰ ਪੰਜ ਦਾ ਉਦਘਾਟਨ ਕਰਕੇ ਜਿਹੜੇ ਕੰਮ ਕੰਪਲੀਟ ਵੀ ਹੋ ਚੁੱਕੇ ਨੇ। ਬਾਕੀ ਅਗਲੇ ਹਫਤੇ ਮੈਂ ਸਾਰੇ ਨੀਂਹ ਪੱਥਰ ਜਿਹੜੇ ਰੱਖ ਕੇ ਕਲਾਨੌਰ ਦੇ ਟੋਟਲ ਕੰਮ ਜਿਹੜੇ ਸ਼ੁਰੂ ਕਰਾ ਦੇਣੇ।